ਸਤਿ ਸ਼੍ਰੀ ਅਕਾਲ, Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। Shambhu Border ਤੇ ਆ ਪਹੁੰਚੇ ਹਾਂ ਤੇ ਤਸਵੀਰਾਂ ਤੁਹਾਡੇ ਨਾਲ ਲਗਾਤਾਰ Sky News Punjab ਤੇ ਸਾਂਝੀਆਂ ਕਰ ਰਹੇ ਹਾਂ। ਅੱਜ ਕਿਸਾਨ ਅੰਦੋਲਨ ਦਾ ਸੱਤਵਾਂ ਦਿਨ ਹੈ ਤੇ ਲਗਾਤਾਰ ਕਿਸਾਨ ਜਿਹੜਾ ਨੇ ਉਹ ਡਟੇ ਹੋਏ ਨੇ। ਕੱਲ ਕਿਸਾਨਾਂ ਦੇ ਆਗੂਆਂ ਦੀ ਕੇਂਦਰੀ ਮੰਤਰੀਆਂ ਦੇ ਨਾਲ ਮੀਟਿੰਗ ਹੋਈ ਹੈ, ਜਿਸ ਤੋਂ ਬਾਅਦ ਇੱਕ ਪ੍ਰਸਤਾਵ ਜਿਹੜਾ ਦਿੱਤਾ ਗਿਆ ਹੈ ਕਿ ਪੰਜ ਫਸਲਾਂ ਦੇ ਉੱਤੇ MSP ਦੇ ਦਾਂਗੇ ਤੇ 5 ਸਾਲ ਦੇ ਲਈ ਦੇ ਦਾਂਗੇ। ਸੋ ਹੁਣ ਕਿਸਾਨਾਂ ਦੇ ਵੱਲੋਂ ਇੱਕ ਮੰਥਨ ਦੇ ਲਈ 2 ਦਿਨ ਦਾ ਸਮਾਂ ਮੰਗਿਆ ਗਿਆ ਹੈ। 19 ਤੇ 20 ਤਰੀਕ ਨੂੰ ਜਿਹੜਾ ਹੈ ਮੰਥਨ ਹੋਣਾ ਹੈ ਕਿ ਸਹਿਮਤੀ ਜਤਾਣੀ ਹੈ ਉਹਨਾਂ ਮੰਗਾਂ ਦੇ ਨਾਲ ਜਾਂ ਫਿਰ ਨਹੀਂ, ਤੇ ਉਸ ਤੋਂ ਬਾਅਦ ਫਿਰ 21 ਤਰੀਕ ਨੂੰ ਕੂਚ ਦਾ ਜਿਹੜਾ ਐਲਾਨ ਹੈ ਉਹ ਕਰਨਾ ਹੈ ਕਿ ਨਹੀਂ। ਪਰ ਜਿੱਥੇ ਇੱਕ ਪਾਸੇ, ਦੂਸਰੇ ਪਾਸੇ ਬਾਰਡਰ ਦੇ ਫੌਜਾਂ ਜਿਹੜੀਆਂ ਨੇ ਉਹ ਕਿਸਾਨਾਂ ਦੇ ਲਈ ਕਾਲ ਬਣ ਕੇ ਖੜੀਆਂ ਹੋਈਆਂ ਨੇ। ਲਗਾਤਾਰ ਗੋਲੀਬਾਰੀ ਜਿਹੜਾ ਉਧਰੋਂ ਕੀਤੀ ਜਾ ਰਹੀ ਸੀ ਤੇ ਹੁਣ ਦੀ ਜੇਕਰ ਗੱਲ ਕਰੀਏ ਮੌਜੂਦਾ ਸਥਿਤੀ ਦੀ, ਤਾਂ ਹੁਣ ਕੁਦਰਤ ਦਾ ਕਹਿਰ ਜਿਹੜਾ ਹੈ ਉਹ ਵੀ ਕਿਤੇ ਨਾ ਕਿਤੇ ਕਿਸਾਨਾਂ ਨੂੰ ਝੱਲਣਾ ਪੈ ਸਕਦਾ ਹੈ, ਕਿਉਂਕਿ ਮੌਸਮ ਵਿਭਾਗ ਦੇ ਵੱਲੋਂ ਚੇਤਾਵਨੀ ਦੇ ਜਾਰੀ ਕਰ ਦਿੱਤੀ ਗਈ ਹੈ। ਮੌਸਮ ਵਿਭਾਗ ਦੇ ਵੱਲੋਂ ਕਿਹਾ ਗਿਆ ਕਿ ਆਉਣ ਵਾਲੇ 4 ਦਿਨ ਪੰਜਾਬ ਦੇ ਲਈ ਭਾਰੀ ਰਹਿਣਗੇ। ਸੋ ਉਸ ਦਾ ਅਸਰ ਵੀ ਜਿਹੜਾ ਹੁਣ ਇੱਥੇ ਦਿਖਣ ਨੂੰ ਸ਼ੁਰੂ ਹੋ ਗਿਆ ਹੈ। ਲਗਾਤਾਰ ਤੇਜ਼ ਹਵਾਵਾਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ, ਧੂੜ ਮਿੱਟੀ ਉੱਡ ਰਹੀ ਹੈ ਤੇ ਮੀਂਹ ਦਾ ਵੀ ਜਿਹੜਾ ਅਲਟੀਮੇਟਮ ਹੈ ਉਹ ਵੀ ਮੌਸਮ ਵਿਭਾਗ ਦੇ ਵੱਲੋਂ ਦੇ ਦਿੱਤਾ ਗਿਆ ਹੈ ਕਿ ਆਉਣ ਵਾਲੇ 4 ਦਿਨ ਪੰਜਾਬ ਦੇ ਲਈ ਭਾਰੀ ਰਹਿਣਗੇ। ਸੋ ਹੁਣ ਅੰਦੋਲਨ ਜਿਹੜਾ ਆ ਉਹ ਡਟਿਆ ਹੋਇਆ, ਪਰ 2020 ਦੇ ਅੰਦੋਲਨ ਦੀ ਜੇਕਰ ਗੱਲ ਕਰੀਏ ਤਾਂ ਉਹਦੀਆਂ ਵੀ ਤਸਵੀਰਾਂ ਜਿਹੜੀਆਂ ਨੇ ਉਹ ਵੀ ਜਿਹੜੀਆਂ ਸਾਹਮਣੇ ਆ ਰਹੀਆਂ ਨੇ, ਕਿਉਂਕਿ 2020 ਦੇ ਵਿੱਚ ਜਦੋਂ ਦਿੱਲੀ ਦੇ ਸਿੰਘੂ ਬਾਰਡਰ ਦੇ ਉੱਤੇ ਇਸੇ ਤਰੀਕੇ ਦੇ ਨਾਲ ਪੱਕਾ ਮੋਰਚਾ ਲੱਗਾ ਸੀ ਤਾਂ ਉੱਥੇ ਵੀ ਲਗਾਤਾਰ ਜਿਹੜੀਆਂ ਤਸਵੀਰਾਂ ਨੇ ਕਿ ਕਿਸਾਨ ਮੀਂਹ ਦੇ ਵਿੱਚ ਵੀ ਡਟੇ ਹੋਏ ਸੀ, ਤਾਂ ਹੁਣ ਉਹੀ ਤਸਵੀਰਾਂ ਜਿਹੜੀਆਂ ਨੇ Shambhu Border ਤੇ ਵੀ ਬਣ ਰਹੀਆਂ ਨੇ। ਲਗਾਤਾਰ ਵੱਡੀਆਂ ਤੇਜ਼ ਹਵਾਵਾਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ, ਕਿਸਾਨ ਲਗਾਤਾਰ Shambhu Border ਦੇ ਉੱਤੇ ਡਟੇ ਹੋਏ ਨੇ। ਤਸਵੀਰਾਂ ਤੁਹਾਡੇ ਨਾਲ ਸਿੱਧੀਆਂ Shambhu Border ਤੋਂ ਸਾਂਝੀਆਂ ਕਰ ਰਹੇ ਹਾਂ। ਅੱਜ ਅੰਦੋਲਨ ਦਾ 6ਵਾਂ ਦਿਨ ਹੈ ਤੇ ਕਿਸਾਨ ਉਸੇ ਤਰੀਕੇ ਦੇ ਨਾਲ ਜਿਹੜਾ ਨੇ ਡਟੇ ਹੋਏ ਨੇ। ਬੇਹੱਦ ਸ਼ਾਂਤਪੂਰਵਕ ਮਾਹੌਲ ਹੈ ਤੇ ਪਹਿਲੇ 2 ਦਿਨ ਦਾ ਦੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਸੀਗੇ ਕਿ ਲਗਾਤਾਰ ਇੱਥੇ ਗੋਲਾ ਚਲਾਏ ਜਾ ਰਹੇ ਸੀ ਤੇ ਉਸ ਤੋਂ ਬਾਅਦ ਹੁਣ ਜਿਹੜਾ ਨੇ ਹੁਣ ਪੁਲਿਸ ਤੋਂ ਇਲਾਵਾ ਜਿਹੜੀ ਹੁਣ ਮੁਸੀਬਤ ਬਣ ਕੇ ਆ ਰਹੀ ਹੈ ਕਿਸਾਨਾਂ ਤੇ ਉਹ ਮੌਸਮ ਦੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਹਵਾਵਾਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ, ਲਗਾਤਾਰ ਘੱਟਾ ਮਿੱਟੀ ਜਿਹੜੀ ਆ ਉਹ ਉੱਡ ਰਹੀ ਹੈ। ਸੋ ਬਜ਼ੁਰਗ ਬਾਬੇ ਜਿਹੜਾ ਨੇ ਉਹ ਵੀ ਹੁਣ ਆਪਣੇ ਆਪਣੇ ਸਾਈਕਲਾਂ ਦੇ ਉੱਤੇ ਜਿਹੜਾ ਨੇ ਇੱਧਰ ਗੇੜੇ ਖਾ ਰਹੇ ਨੇ ਤੇ ਹਵਾਵਾਂ ਦਾ ਜਿਹੜਾ ਨੇ ਲੁਤਫ਼ ਉਠਾ ਰਹੇ ਨੇ। ਪਰ ਕਿਤੇ ਨਾ ਕਿਤੇ ਇਹ ਹੁਣ ਇੱਕ ਤਰੀਕੇ ਦੇ ਨਾਲ ਕਹਿ ਲਈਏ ਤਾਂ ਇੱਕ ਵੱਡਾ ਸੋਚ ਦਾ ਵਿਸ਼ਾ ਜਿਹੜਾ ਉਹ ਬਣਨ ਲੱਗ ਗਿਆ ਕਿ ਹੁਣ ਲਗਾਤਾਰ ਜਿਹੜਾ ਕੁਦਰਤ ਦੀ ਪ੍ਰਕੋਪੀ ਹੈ ਜਿਹੜੀ ਉਹ ਵੀ ਹੁਣ ਅੰਦੋਲਨ ਦੇ ਉੱਤੇ ਮਾਰ ਮਾਰ ਸਕਦੀ ਹੈ। ਸੋ ਹੁਣ ਫੌਜ ਬੇਸ਼ੱਕ ਸ਼ਾਂਤ ਹੈ, ਪਰ ਰੱਬ ਜਿਹੜਾ ਹੁਣ ਮੌਸਮ ਵਿਭਾਗ ਦੇ ਵੱਲੋਂ 4 ਦਿਨ ਦਾ ਅਲਰਟ ਜਿਹੜਾ ਉਹ ਪੰਜਾਬ ਦੇ ਵਿੱਚ ਜਾਰੀ ਕੀਤਾ ਗਿਆ ਹੈ। ਤਸਵੀਰਾਂ ਤੁਹਾਡੇ ਨਾਲ ਲਗਾਤਾਰ Shambhu Border ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਤੇਜ਼ ਹਨੇਰੀ, ਤੇਜ਼ ਝੱਖੜ ਚੱਲ ਰਿਹਾ, ਪਰ ਕਿਸਾਨ ਜਿਹੜਾ ਨੇ ਇਸੇ ਤਰੀਕੇ ਦੇ ਨਾਲ ਡਟੇ ਹੋਏ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਤੱਕ ਵੀ ਨਿਗਾਹ ਜਾਂਦੀ ਹੈ, ਤੁਹਾਨੂੰ ਸਿਰਫ ਕਿਸਾਨ ਹੀ ਕਿਸਾਨ ਤੇ ਟਰਾਲੀਆਂ ਹੀ ਟਰਾਲੀਆਂ ਜਿਹੜੀਆਂ ਨੇ ਉਹ ਨਜ਼ਰ ਆਉਣਗੀਆਂ। ਤੇ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਜਿਹੜਾ ਨੇ ਝੰਡੇ ਲਹਿਰਾ ਰਹੇ ਨੇ, ਕਿਉਂਕਿ ਤੇਜ਼ ਹਵਾਵਾਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ। ਸੋ ਹੁਣ 4 ਦਿਨ ਦਾ ਜਿਹੜਾ ਚੇਤਾਵਨੀ ਕਹਿ ਦਈਏ, ਅਲਰਟ ਕਰ ਦਈਏ, ਉਹ ਜਿਹੜਾ ਆ ਮੌਸਮ ਵਿਭਾਗ ਦੇ ਵੱਲੋਂ ਦਿੱਤਾ ਗਿਆ ਕਿ ਆਉਣ ਵਾਲੇ 4 ਦਿਨ ਪੰਜਾਬ ਤੇ ਹਰਿਆਣੇ ਦੇ ਲਈ ਭਾਰੀ ਨੇ, ਕਿਉਂਕਿ ਗੜੇਮਾਰੀ ਤੱਕ ਜਿਹੜੀ ਆ ਉਹ ਹੋ ਸਕਦੀ ਹੈ। ਸੋ ਹੁਣ ਜਿਹੜੀ ਆ ਕਿਸਾਨਾਂ ਦੇ ਲਈ ਇੱਕ ਨਵੀਂ ਕਰੋਪੀ ਕਹਿ ਲਈਏ ਤੇ ਜਾਂ ਫਿਰ ਇੱਕ ਨਵੀਂ ਸਮੱਸਿਆ ਕਹਿ ਲਈਏ, ਉਹ ਸ਼ੁਰੂ ਹੋ ਗਈ ਹੈ। ਸੋ ਹੁਣ ਇੱਥੇ ਕੁਝ ਨੌਜਵਾਨ ਵੀ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਆ। ਸੋ ਬਾਬਾ ਜੀ, ਕਿੱਥੋਂ ਆਏ ਹੋ?
ਆਈ ਗੁਰਦੁਆਰਾ ਆਲਮਗੀਰ ਸਾਹਿਬ ਮੰਜੀ ਸਾਹਿਬ ਤੋਂ।
ਜੀ, ਜ਼ਿਲ੍ਹਾ?
ਜ਼ਿਲ੍ਹਾ ਤੇ ਆਪਣਾ ਲੁਧਿਆਣਾ।
ਜੀ।
ਤੇ ਵੇਂਹਦੇ ਪਏ ਆ ਸਰਕਾਰਾਂ ਵੱਲ ਕੀ ਕਰ ਰਹੀਆਂ ਨੇ ਸਾਡੇ ਕਿਸਾਨਾਂ ਨਾਲ, ਜਿੰਨੇ ਧੱਕੇ ਹੋ ਰਹੇ ਨੇ।
ਜੀ।
ਜੇ ਸਾਡੀਆਂ ਮੰਗਾਂ ਮੰਨ ਲੈਣ, ਸਾਨੂੰ ਕੀ ਲੋੜ ਆ ਸੜਕਾਂ ਤੇ ਬਹਿਣ ਦੀ, ਸੜਕਾਂ ਤੇ ਲੰਗਰ ਛਕਣ ਦੀ?
ਸੜਕਾਂ ਤੇ ਬਹਿਣ ਦੀ ਜੀ।
ਮੰਗਾਂ ਮੰਨ ਲੈਣ, ਅੱਜ ਹੀ ਟੁਰ ਜਾਂਗੇ, ਜੈਕਾਰੇ ਛੱਡ ਦੇ।
ਜੀ, ਜੇਕਰ ਆਪਾਂ ਅੱਜ ਫੌਜ ਦਾ ਰਵੱਈਆ ਦੇਖੀਏ ਤਾਂ ਪਿਛਲੇ 2 ਦਿਨਾਂ ਤੋਂ ਸ਼ਾਂਤ ਹੈ, ਪਰ ਮੌਸਮ ਵਿਭਾਗ ਨੇ ਕਿਤੇ ਨਾ ਕਿਤੇ ਚੇਤਾਵਨੀ ਦੇ ਦਿੱਤੀ ਹੈ ਕਿ ਆਉਣ ਵਾਲੇ 4 ਦਿਨ ਜਿਹੜਾ ਨੇ ਉਹ ਪੰਜਾਬ ਤੇ ਹਰਿਆਣੇ ਦੇ ਲਈ ਭਾਰੀ ਨੇ, ਕਿਉਂਕਿ ਗੜੇਮਾਰੀ ਵੀ ਹੋ ਸਕਦੀ ਹੈ।
ਤੂਫਾਨ ਵੀ ਆ ਜਾਏ, ਭੁਚਾਲ ਵੀ ਆ ਜਾਏ, ਮੀਂਹ ਵੀ ਆ ਜਾਏ, ਜੋ ਮਰਜ਼ੀ ਆ ਜਾਏ, ਜਿੱਥੇ ਡਟ ਗਏ ਆ ਨਾ ਤੇ ਇੱਥੇ ਡਟੇ ਰਵਾਂਗੇ।
ਬਿਲਕੁਲ।
ਮੋਰਚਾ ਫਤਿਹ ਕਰਕੇ ਜਾਣਾ। ਬੇ ਆਪਾਂ ਨੂੰ ਸ਼ਹੀਦੀਆਂ ਪਾਉਣੀਆਂ ਪੈਣੀਆਂ, ਸ਼ਹੀਦੀਆਂ ਵੀ ਪਾਵਾਂਗੇ। ਹਾਂ।
ਸੋ ਬਾਬਾ ਜੀ, ਪੂਰੇ ਦੇਸ਼ ਦੇ ਦੁਨੀਆ ਦੀ ਗੱਲ ਕਰੀਏ ਤਾਂ 7 ਦੇਸ਼ ਨੇ ਜਿੱਥੇ ਕਿਸਾਨਾਂ ਦੇ ਵੱਲੋਂ ਅੰਦੋਲਨ ਕੀਤੇ ਜਾ ਰਹੇ ਨੇ, ਤੇ ਇੱਕ ਪਾਸੇ ਭਾਰਤ ਕਹਿ ਰਿਹਾ ਕਿ ਅਸੀਂ ਆਉਣ ਵਾਲੀ ਜਿਹੜੀ ਆ ਵਿਸ਼ਵ ਦੀ ਸ਼ਕਤੀ ਬਣਾਂਗੇ, ਦੇਸ਼ ਦੀ ਸ਼ਕਤੀ ਬਣਨ ਜਾ ਰਹੇ ਹਾਂ ਤੀਸਰੀ ਸਭ ਤੋਂ ਬੜੀ, ਤੇ ਦੂਸਰੇ ਪਾਸੇ ਸ਼ਕਤੀ ਦਾ ਪ੍ਰਦਰਸ਼ਨ ਵੀ ਕੀਤਾ ਗਿਆ ਕਿਸਾਨਾਂ ਦੇ ਉੱਤੇ। ਬਾਕੀ ਦੇਸ਼ਾਂ ਦੇ ਵਿੱਚ ਜਿਹੜਾ ਸ਼ਾਂਤਮਈ ਚੱਲ ਰਿਹਾ ਤੁਹਾਨੂੰ।
ਵੇਖੋ, ਜਿਹੜੀਆਂ ਸਰਕਾਰਾਂ ਨੇ, ਕੋਈ ਸ਼ਕਤੀ ਸ਼ਕਤੀ ਨਹੀਂ ਨਾ ਵਿੱਚ। ਸਾਡੇ ਕਿਸਾਨਾਂ ਨੂੰ ਇਹਨਾਂ ਨੇ ਰੋਲ ਕੇ ਰੱਖ ਦਿੱਤਾ।
ਜੀ।
ਸਾਡੇ ਚੜ੍ਹਦੀ ਜਵਾਨੀ ਵਾਲੀ ਚੜ੍ਹਦੀ ਜਵਾਨੀ ਦੀ ਪੀੜ੍ਹੀ ਨੂੰ ਇਹ ਸਰਕਾਰਾਂ ਨੇ ਸਾਨੂੰ ਰੋਲ ਕੇ ਰੱਖ ਦਿੱਤਾ। ਸਾਡੇ 80 ਸਾਲ ਦੇ ਬਜ਼ੁਰਗ, ਉਹਨਾਂ ਨੂੰ ਰੋਲ ਕੇ ਰੱਖ ਦਿੱਤਾ ਇਹਨਾਂ ਨੇ।
ਅਸੀਂ ਕਿਸਾਨ ਹਾਂ ਤੇ ਕਿਸਾਨ ਰਵਾਂਗੇ, ਤੇ ਜਦੋਂ ਤੱਕ ਅਸੀਂ ਮੋਰਚਾ ਨਹੀਂ ਜਿੱਤਦੇ ਤੇ ਮੋਰਚਾ ਜਿੱਤ ਕੇ ਫਿਰ ਜੈਕਾਰੇ ਛੱਡਦੇ ਜਾਵਾਂਗੇ।
ਜੀ, ਜੈਕਾਰਿਆਂ ਦੀ ਗੱਲ ਕੀਤੀ ਹੈ ਤੁਸੀਂ। ਸੋ ਪਿਛਲੀ ਵਾਰ ਜਦੋਂ 1 ਤਰੀਕ 13 ਤਰੀਕ ਨੂੰ ਇੱਥੇ ਆਏ ਸੀਗੇ ਤਾਂ ਉੱਥੇ ਜੈਕਾਰੇ ਹੀ ਛੱਡੇ ਜਾ ਰਹੇ ਸੀ, ਅਚਾਨਕ ਹੀ ਆਂਸੂ ਗੈਸ ਦੇ ਗੋਲੇ ਸੁੱਟਣੇ ਸ਼ੁਰੂ ਕਰਤੇ, ਉਸ ਤੋਂ ਬਾਅਦ ਜਿਹੜੀ ਆ ਗੋਲੀ ਚਲਾ ਦਿੱਤੀ ਗਈ। ਹਾਲਾਂਕਿ ਉਸ ਗੋਲੀਬਾਰੀ ਦੇ ਵਿੱਚ ਮੈਂ ਵੀ ਜ਼ਖਮੀ ਹੋਇਆ ਤੇ ਅੱਜ 4 ਦਿਨਾਂ ਬਾਅਦ ਫਿਰ ਤੋਂ ਆਏ ਆ। ਤੇ ਪਰ ਜਿਹੜੀਆਂ ਤਸਵੀਰਾਂ, ਕਿਉਂਕਿ ਇਸ ਪਾਸੇ ਵੀ ਕਿਸਾਨ ਖੜੇ ਨੇ ਤੇ ਉਸ ਪਾਸੇ ਜੇ ਬਾਰਡਰ ਦੇ ਪਾਰ ਦੀ ਗੱਲ ਕਰੀਏ ਤਾਂ ਕਿਸੇ ਕਾਰਪੋਰੇਟ ਦਾ ਜਾਂ ਵਪਾਰੀ ਦਾ ਬੱਚਾ ਨਹੀਂ, ਇੱਕ ਉੱਥੇ ਵੀ ਕਿਸਾਨਾਂ ਦੇ ਬੱਚੇ ਖੜੇ ਨੇ। ਸੋ ਕਿਤੇ ਨਾ ਕਿਤੇ ਕਿਸਾਨਾਂ ਦੇ ਬੱਚਿਆਂ ਦੀ ਕਿਸਾਨਾਂ ਨਾਲ ਟਕਰਾਅ ਨਹੀਂ ਕਰਾ ਰਿਹਾ ਜਾ ਰਿਹਾ?
ਵੇਖੋ, ਜਿਹੜੇ ਪੁਲਿਸ ਵਾਲੇ ਖਲੋਤੇ ਨੇ, ਜਿਹੜੀਆਂ ਮਿਲਟਰੀਆਂ ਲਾਈਆਂ ਨੇ, ਇਹ ਵੀ ਕੋਈ ਕਿਸਾਨਾਂ ਦੇ ਪੁੱਤਰ ਹੋਣਗੇ। ਇਹਨਾਂ ਦੇ ਜਿੰਨਾ ਇਹਨਾਂ ਨੇ ਕਹਿਰ ਵਰਚਾਇਆ ਸਾਡੇ ਤੇ। ਪੁੱਤਰੋ, ਅੱਜ ਅਸੀਂ ਆਪਣੀਆਂ ਮੰਗਾਂ ਮੰਗਣੇ ਪਏ ਆ, ਕੱਲ ਨੂੰ ਤੁਹਾਡੇ ਮਗਰ ਕਿਸੇ ਕੱਲ ਨੂੰ ਤੁਹਾਡੇ ਦੇ ਵੀ ਕਾਨੂੰਨ ਇਹ ਲਾਗੂ ਕਰਨਗੇ ਤੇ ਤੁਹਾਡੇ ਨਾਲ ਕਿਸੇ ਸਰਕਾਰ ਦੇ, ਕਿਸੇ ਕਿਸਾਨ ਨੇ, ਕਿਸੇ ਤੁਹਾਡੇ ਨਾਲ ਗਰੀਬ ਨੇ ਨਹੀਂ ਖੜਨਾ। ਤੇ ਜੇ ਚੁੱਪ ਕਰਕੇ ਸਾਨੂੰ ਅੱਗੇ ਜਾਣ ਦਿਓ ਤੇ ਅਸੀਂ ਸਾਨੂੰ ਸੁੱਖ ਆਪਣੀ ਸ਼ਾਂਤੀ ਦੇ ਨਾਲ ਜਾਣ ਦਿਓ, ਤੇ ਟੁਰ ਤੇ ਅਸੀਂ ਜਾਣਾ, ਦਿੱਲੀਆਂ ਦੇ ਬੂਹੇ ਤੇ ਵੀ ਬਹਿ ਜਾਂਗੇ। ਬਾਕੀ ਜੇ ਲੜ ਕੇ ਗਏ ਤੇ ਕੀ ਗਏ, ਜੇ ਚੱਜ ਨਾਲ ਟੁਰ ਜਾਈਏ ਤੇ ਉਹਦੇ ਵਰਗੀ, ਵਾਹਿਗੁਰੂ ਦੀ ਵਰਗੀ ਮੌਜ ਕਿਵੇਂ ਦੀ ਹੋਏਗੀ?
ਜੀ ਬਾਬੇ, ਜੇਕਰ ਦੇਖਿਆ ਜਾਵੇ ਤਾਂ ਇੱਥੇ ਜਿੰਨੇ ਵੀ ਕਿਸਾਨ ਆਏ ਨੇ, ਕਿਸੇ ਦਾ ਪੁੱਤ ਫੌਜ ਦੇ ਵਿੱਚ ਹੈ, ਕਿਸੇ ਦਾ ਪੋਤਾ ਫੌਜ ਦੇ ਵਿੱਚ ਹੈ। ਸੋ ਜਦੋਂ ਅਸੀਂ ਸਰਹੱਦਾਂ ਤੇ ਸ਼ਹੀਦ ਹੁੰਦੇ ਆ ਤਾਂ ਉਦੋਂ ਸ਼ਹੀਦ ਕਹਾਏ ਜਾਂਦੇ ਆ, ਤੇ ਜਦੋਂ ਅਸੀਂ ਧਰਨੇ ਲੈ ਕੇ ਆਪਣੇ ਹੱਕ ਮੰਗਦੇ ਆ ਤਾਂ ਅੱਤਵਾਦੀ ਖਾਲਿਸਤਾਨੀ ਕਹਾਏ ਜਾ ਰਹੇ ਆ।
ਸਾਨੂੰ ਅੱਤਵਾਦੀ ਵੀ ਕਿਹਾ ਗਿਆ, ਖਾਲਿਸਤਾਨੀ ਵੀ ਕਿਹਾ ਗਿਆ। ਅਸੀਂ ਉਹ ਕੌਮ ਆ ਜਿਨ੍ਹਾਂ ਨੇ ਸਾਡੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਚਾਂਦਨੀ ਚੌਂਕ ਦੇ ਵਿੱਚ ਸੀਸ ਕਟਾਤਾ। ਕਿੰਨਾਂ ਵਾਸਤੇ? ਇਹਨਾਂ ਸਰਕਾਰਾਂ ਵਾਸਤੇ। ਜੇ ਅੱਜ ਕਿਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਸੀਸ ਨਾ ਕਟਾਇਆ ਹੁੰਦਾ ਤੇ ਇਹਨਾਂ ਦਾ ਕਿਸੇ ਦਾ ਰਾਜ ਨਹੀਂ ਰਹਿਣਾ ਸੀ ਇੱਥੇ। ਅੱਜ ਵੀ ਅਸੀਂ ਕਹਿੰਦੇ ਆ, ਸਾਨੂੰ ਰਾਜ ਲੈਣਾ ਹੁੰਦਾ ਤੇ ਰਾਜ ਲੈ ਕੇ ਅਸੀਂ ਮੋਰਚਾ ਜਿੱਤ ਕੇ ਇੱਥੋਂ ਜਾਵਾਂਗੇ, ਤੇ ਗੁਰੂ ਨੂੰ ਹਾਜ਼ਰ ਨਾਜ਼ਰ ਸਮਝਦੇ ਆ, ਉਹ ਸਾਡੇ ਨਾਲ ਏ। ਜਦੋਂ ਉਹਦੀ ਅੱਖ ਹੋ ਗਈ ਨਾ, ਆ ਬਾਰਡਰ ਬੂਡਰ ਉਹਦੇ ਅੱਗੇ ਕੁਝ ਵੀ ਨਹੀਂ ਜੇ।
ਜੀ ਬਾਬਾ ਜੀ, ਜੋ ਕੱਲ ਦੀ ਮੀਟਿੰਗ ਦੇ ਵਿੱਚ ਫੈਸਲਾ ਹੋਇਆ ਕਿ 5 ਫਸਲਾਂ ਤੇ msp ਦੇ ਦਿੰਦੇ ਆ 5 ਸਾਲ ਦੇ ਲਈ, ਤੇ ਹੁਣ ਕਿਸਾਨ ਆਗੂਆਂ ਦੇ ਵੱਲੋਂ ਵੀ ਜਿਹੜਾ 2 ਦਿਨ ਦਾ ਮੰਥਨ ਦੇ ਲਈ ਸਮਾਂ ਮੰਗਿਆ ਗਿਆ ਕਿ 2 ਦਿਨ ਮੰਥਨ ਕਰਕੇ ਜਿਹੜਾ ਉਹ ਫੈਸਲਾ ਸੁਣਾਵਾਂਗੇ ਕਿ ਅਸੀਂ ਤੁਹਾਡੀ ਮੰਗ ਦੇ ਨਾਲ ਸਹਿਮਤ ਹਾਂ ਜਾਂ ਫਿਰ ਦਿੱਲੀ ਕੂਚ ਕਰਾਂਗੇ। ਕੀ ਲੱਗਦਾ ਹੈ, ਮੰਥਨ ਦੇ ਵਿੱਚ ਕੋਈ ਸਹਿਮਤੀ ਬਣੇਗੀ ਜਾਂ ਫਿਰ ਦਿੱਲੀ ਕੂਚ ਹੋਏਗਾ?
ਇਹ ਵੇਖੋ, ਕਿਸਾਨ ਜਿਹੜੀਆਂ ਜਥੇਬੰਦੀਆਂ ਨੇ, ਉਹਨਾਂ ਦੀ ਮੀਟਿੰਗ ਹੋਏਗੀ, ਜਿਹਦੇ ਆਲ ਇੰਡੀਆ ਵਿੱਚ ਸਭ ਨੂੰ ਦਿੰਦੇ ਨੇ MSP, ਫਿਰ ਤਾਂ ਅਸੀਂ ਜਾਵਾਂਗੇ। ਜੇ ਇਕੱਲੇ ਪੰਜਾਬ ਹਰਿਆਣਾ ਨੂੰ ਦਿੱਤਾ, ਫਿਰ ਅਸੀਂ ਗੱਦਾਰ ਗਿਣੇ ਜਾਣੇ ਨੇ।
ਜੀ।
ਅਸੀਂ ਸਭ ਨੂੰ ਦਵਾਵਾਂਗੇ MSP ਤੇ ਸਭ ਨੂੰ ਦਵਾ ਕੇ ਜਾਵਾਂਗੇ। ਐਵੇਂ ਨਹੀਂ ਕਿ ਅਸੀਂ ਆਪ ਟੁਰ ਜਾਈਏ, ਕੱਲ੍ਹ ਨੂੰ ਉਹ ਸਾਡੇ ਨਾਲ ਨਹੀਂ ਲੱਗਣਗੇ ਕਿਸਾਨ।
ਜੀ।
ਅੱਜ ਉਹ ਸਾਡੇ ਨਾਲ ਏ, ਯੂਪੀ ਵੀ ਸਾਡੇ ਨਾਲ ਏ, ਮਹਾਰਾਸ਼ਟਰ ਵੀ ਸਾਡੇ ਨਾਲ ਏ, ਮੱਧ ਪ੍ਰਦੇਸ਼ ਵੀ ਸਾਡੇ ਨਾਲ ਏ, ਦਿੱਲੀ ਦੀਆਂ ਵੀ ਜਥੇਬੰਦੀਆਂ, ਹਰਿਆਣੇ ਦੀਆਂ ਵੀ ਜਥੇਬੰਦੀਆਂ, ਹਿਮਾਚਲ ਦੇ ਵੀ ਕਿਸਾਨ ਨੇ।
ਮੱਧ ਪ੍ਰਦੇਸ਼ ਤੋਂ ਜਥੇਬੰਦੀਆਂ ਵੀ ਆ ਗਈਆਂ।
ਮੈਂ ਨਾ ਆਲ ਇੰਡੀਆ ਸਾਰੀ ਰਲ ਗਈ ਏ, ਸਾਰੀ ਬਹਿ ਗਈ ਏ, ਸਾਰੇ ਕਿਸਾਨ ਆ ਕੇ ਇਕੱਠੇ ਹੋ ਜਾਣਾ।
ਬਾਬਾ ਜੀ, ਇੱਕ ਆਖਰੀ ਸਵਾਲ ਕਿ ਜਦੋਂ 2021 ਦੇ ਵਿੱਚ ਸਰਕਾਰ ਦੱਬ ਲਈ ਗਈ ਸੀ, ਕਾਨੂੰਨ ਵਾਪਸ ਕਰਾ ਲਏ ਗਏ ਸੀ, ਵਧੀਆ ਪ੍ਰੈਸ਼ਰ ਗਰੁੱਪ ਬਿਲਡ ਹੋ ਗਿਆ ਸੀਗਾ ਕਿ ਸਰਕਾਰ ਨੂੰ ਡਰ ਲੱਗਦਾ ਸੀਗਾ ਉਹ ਜਿਹੜੇ SKM ਨਾਮ ਤੋਂ, ਤੇ ਉਸ ਤੋਂ ਬਾਅਦ ਜਦੋਂ ਟੁੱਟੇ ਪੰਜਾਬ ਆ ਕੇ ਤੇ ਕੋਈ ਸਿਆਸਤ ਤੇ ਚਲਾ ਗਿਆ, ਕਿ ਲੱਗਦਾ ਨਹੀਂ ਕਿ ਉਸ ਸਮੇਂ ਮੌਕਾ ਵੀ ਸੀ, ਲੋਹਾ ਵੀ ਗਰਮ ਸੀ, ਜੇਕਰ ਉਸ ਸਮੇਂ SKM ਦਾ ਹਥੌੜਾ ਮਾਰਿਆ ਹੁੰਦਾ ਤਾਂ ਮੰਗਾਂ ਲਈ ਸਾਨੂੰ ਫਿਰ ਦੁਬਾਰਾ ਤੇ ਇੱਥੇ ਨਾ ਆਉਣਾ ਪੈਂਦਾ ਜੇ ਸਿਆਸਤ ਦੇ ਵਿੱਚ ਨਾ ਜਾਂਦੇ?
ਵੇਖੋ, ਜਿਹੜਾ ਰਾਜ ਹੈ ਨਾ, ਅਸੀਂ ਉਸ ਟਾਈਮ ਵੀ ਉਹ ਬਾਰਡਰਾਂ ਤੇ ਕਿਸਾਨ ਅੰਦੋਲਨ ਵੇਲੇ ਲੰਗਰ ਵੀ ਲਾਏ ਸੀ, ਸਾਰਾ ਕੁਝ ਕੀਤਾ ਸੀ। ਕਈ ਜਥੇਬੰਦੀਆਂ ਕਹਿੰਦੀਆਂ ਬਹਿ ਜਾਓ, ਕਈ ਆਂਦੀਆਂ ਚਲੇ ਜਾਓ। ਉਹਨਾਂ ਦੀਆਂ ਵਿਚਾਰਾਂ ਸਭ ਦੀਆਂ ਇੱਕ ਨੇ। ਅੱਜ ਵੀ ਉਹ ਸਾਰੇ ਇਕੱਠੇ ਨੇ। ਹਰ ਇੱਕ ਦੇ ਕਿਸੇ ਦੇ ਮਨ ਵਿੱਚ ਹੈ ਕਿ ਅੱਡ ਅੱਡ ਨੇ, ਨਹੀਂ। ਜਦੋਂ ਇੱਥੋਂ ਮੋਰਚਾ ਟੁੱਟਣਾ ਨਾ, ਜਦੋਂ ਦਿੱਲੀ ਨੂੰ ਕੂਚ ਕਰਨਾ, ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਜਾਣਗੀਆਂ ਤੇ ਸਾਰੇ ਜੈਕਾਰੇ ਛੱਡਦੇ ਜਾਵਾਂਗੇ। ਨਿਹੰਗ ਸਿੰਘ ਜਥੇਬੰਦੀਆਂ ਵੀ, ਕਾਰ ਸੇਵਕ ਦੀਆਂ ਜਥੇਬੰਦੀਆਂ ਵੀ, ਜਿੰਨੀਆਂ ਵੀ ਸਾਡੀਆਂ ਜਿੰਨੀਆਂ ਵੀ ਜਥੇਬੰਦੀਆਂ ਨੇ, ਸਾਰੀਆਂ ਜੈਕਾਰੇ ਛੱਡਦੇ ਜਾਵਾਂਗੇ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ ਜੀ। ਤਾਂ ਤੁਸੀਂ ਸੁਣਿਆ ਕਿ ਬਹੁਤ ਹੀ ਪਿਆਰੀ ਗੱਲ ਜਿਹੜੀ ਉਹ ਆਖੀ ਗਈ ਹੈ ਕਿ ਜੇਕਰ ਸਿਰਫ ਪੰਜਾਬ ਨੂੰ ਇਕੱਲੀ MSP ਮਿਲਦੀ ਹੋਈ ਤਾਂ ਅਸੀਂ ਲਵਾਂਗੇ ਨਹੀਂ, ਕਿਉਂਕਿ ਹਮੇਸ਼ਾ ਪੰਜਾਬ ਦੇ ਵਿੱਚੋਂ ਅੰਦੋਲਨ ਉੱਠੇ ਨੇ ਤੇ ਹਮੇਸ਼ਾ ਪੰਜਾਬ ਨੇ ਹੀ ਆਪਣੀ ਪੂੰਛ ਨੂੰ ਅੱਗ ਲਾ ਕੇ ਜਿਹੜਾ ਨੇ ਸਾਰੇ ਦੇਸ਼ ਨੂੰ ਜਿਹੜਾ ਨੇ ਹੱਕ ਜਤਾਏ ਨੇ, ਹੱਕ ਦਵਾਏ ਵੀ ਨੇ। ਤੇ ਹੁਣ ਤਸਵੀਰਾਂ ਤੁਹਾਡੇ ਨਾਲ ਲਗਾਤਾਰ Shambhu Border ਤੋਂ ਜਿਹੜੀਆਂ ਨੇ ਸਾਂਝੀਆਂ ਕਰ ਰਹੇ ਹਾਂ ਕਿ ਬੇਸ਼ੱਕ ਇਸ ਸਮੇਂ ਫੌਜ ਸ਼ਾਂਤ ਬੈਠੀ ਹੈ, ਪਰ ਕੁਦਰਤ ਜਿਹੜੀ ਆਪਣੀ ਪ੍ਰਕੋਪੀ ਦਿਖਾ ਰਹੀ ਹੈ। ਲਗਾਤਾਰ ਤੇਜ਼ ਹਵਾਵਾਂ ਜਿਹੜੀਆਂ ਨੇ ਉਹ ਹੁਣ Shambhu Border ਤੇ ਚੱਲਣੀਆਂ ਸ਼ੁਰੂ ਹੋ ਗਈਆਂ ਨੇ। ਬਰਫ਼ ਗੜੇਮਾਰੀ ਦੀ ਜਿਹੜੀ ਹੈ ਉਹ ਵੀ ਭਵਿੱਖਬਾਣੀ ਜਿਹੜੀ ਹੈ ਮੌਸਮ ਵਿਭਾਗ ਦੇ ਵੱਲੋਂ ਕੀਤੀ ਗਈ ਹੈ। ਆਉਣ ਵਾਲੇ ਜਿਹੜੇ 4 ਦਿਨ ਨੇ ਉਹ ਜਿਹੜੇ ਨੇ ਭਾਰੀ ਦੱਸੇ ਜਾ ਰਹੇ ਨੇ ਪੰਜਾਬ ਦੇ ਲਈ। ਸੋ ਤਸਵੀਰਾਂ ਤੁਹਾਡੇ ਨਾਲ ਲਗਾਤਾਰ Shambhu Border ਤੋਂ ਸਾਂਝੀਆਂ ਕਰ ਰਹੇ ਹਾਂ। ਸੋ ਲਗਾਤਾਰ ਤੇਜ਼ ਹਵਾਵਾਂ ਬੇਸ਼ੱਕ ਚੱਲ ਰਹੀਆਂ ਨੇ, ਪਰ ਬਾਰਡਰ ਦੇ ਉੱਤੇ ਜਿਹੜਾ ਕਿਸਾਨ ਨੇ ਉਹ ਐਵੇਂ ਡਟੇ ਹੋਏ ਨੇ। ਇੱਕ ਪਾਸੇ ਜਿੱਥੇ ਕਿਸਾਨ ਲਗਾਤਾਰ ਡਟੇ ਹੋਏ ਨੇ ਤੇ ਉਧਰਲੇ ਪਾਸੇ ਦੂਸਰੇ ਪਾਸੇ ਬੀਬੀਆਂ ਜਿਹੜੀਆਂ ਨੇ ਉਹ ਵੀ ਜਿਹੜਾ ਨੇ ਡਟੀਆਂ ਹੋਈਆਂ ਨੇ। ਬੀਬੀਆਂ ਲਗਾਤਾਰ ਜਿਹੜਾ ਨੇ ਇੱਥੇ ਪਹੁੰਚ ਰਹੀਆਂ ਨੇ। ਸੋ ਹੁਣ ਕਹਿੰਦੇ ਨੇ ਕਿ ਜਿੱਥੇ ਅੰਦੋਲਨਾਂ ਦੇ ਵਿੱਚ ਜਾਂ ਫਿਰ ਜਿਹੜੀ ਇੱਕ ਕਿਸੇ ਵੀ ਧਰਨੇ ਦੇ ਵਿੱਚ ਜੇ ਕਿਤੇ ਬੀਬੀਆਂ ਦੀ ਸ਼ਮੂਲੀਅਤ ਹੋ ਜਾਂਦੀ ਹੈ ਤਾਂ ਫਿਰ ਉਹ ਅੰਦੋਲਨ ਫਤਿਹ ਹੀ ਸਮਝਿਆ ਜਾਂਦਾ। ਸੋ ਤਸਵੀਰਾਂ ਤੁਹਾਡੇ ਨਾਲ ਲਗਾਤਾਰ Shambhu Border ਤੋਂ ਸਾਂਝੀਆਂ ਕਰ ਰਹੇ ਹਾਂ। ਤੇਜ਼ ਹਵਾਵਾਂ ਬੇਸ਼ੱਕ ਚੱਲ ਰਹੀਆਂ ਨੇ, ਪਰ ਜਿਹੜਾ ਲਗਾਤਾਰ ਇੱਥੇ ਜੋਸ਼ ਤੁਸੀਂ ਦੇਖ ਸਕਦੇ ਹੋ। ਸੋ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਮਾਰਚ ਕੀਤਾ ਜਾ ਰਿਹਾ ਹੈ ਕਿਸਾਨਾਂ ਦੇ ਵੱਲੋਂ। ਸੋ ਇਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਵੱਲੋਂ ਜਿਹੜਾ ਇਹ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਸੋ ਇਹ ਰੋਜ਼ ਜਿਹੜਾ ਇਸੇ ਤਰੀਕੇ ਦੇ ਨਾਲ ਇੱਕ ਮਾਰਚ ਜਿਹੜਾ ਆ ਉਹ ਕੀਤਾ ਜਾਂਦਾ ਹੈ। ਇਹ ਟਰੈਕਟਰਾਂ ਤੋਂ ਲੈ ਕੇ ਜਿਹੜਾ ਆ ਬੈਰੀਕੇਡਿੰਗ ਤੱਕ ਇਸੇ ਤਰੀਕੇ ਦੇ ਨਾਲ ਕਿਸਾਨਾਂ ਦੇ ਵੱਲੋਂ ਜਿਹੜਾ ਆ ਉਹ ਮਾਰਚ ਕੀਤਾ ਜਾਂਦਾ ਹੈ। ਸੋ ਤਸਵੀਰਾਂ ਤੁਹਾਡੇ ਨਾਲ ਲਗਾਤਾਰ Sky News Punjab ਤੇ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਬੇਸ਼ੱਕ ਇੱਥੇ ਜਿਹੜਾ ਆ ਤੇਜ਼ ਹਵਾਵਾਂ ਚੱਲ ਰਹੀਆਂ ਨੇ, ਧੂੜ ਮਿੱਟੀ ਉੱਡ ਰਹੀ ਹੈ, ਪਰ ਕਿਸਾਨਾਂ ਦੇ ਹੌਸਲੇ ਜਿਹੜਾ ਨੇ ਉਹ ਬੁਲੰਦ ਨੇ ਤੇ ਕਿਸਾਨ ਇਸੇ ਤਰੀਕੇ ਦੇ ਨਾਲ ਜਿਹੜਾ ਨੇ ਉਹ ਡਟੇ ਹੋਏ ਨੇ ਬਾਰਡਰ ਦੇ ਉੱਤੇ। ਤੇ ਲਗਾਤਾਰ ਤਸਵੀਰਾਂ ਤੁਹਾਡੇ ਨਾਲ Sky News Punjab ਤੇ ਸਾਂਝੀਆਂ ਕਰ ਰਹੇ ਹਾਂ। ਸੋ ਤੁਸੀਂ ਝੰਡੇ ਦੇਖ ਸਕਦੇ ਹੋ ਕਿ ਲਗਾਤਾਰ ਜੇਕਰ ਬੇਸ਼ੱਕ ਮੌਸਮ ਵਿਭਾਗ ਦੇ ਵੱਲੋਂ ਅਲਰਟ ਜਾਰੀ ਕਰਾਇਆ ਗਿਆ ਹੈ ਤੇ ਪੰਜਾਬ ਤੇ ਹਰਿਆਣਾ ਦੇ ਲਈ ਆਉਣ ਵਾਲੀ 22 ਤਰੀਕ ਤੱਕ ਜਿਹੜਾ ਸੰਕਟ ਦਾ ਸਮੇਂ ਦੱਸਿਆ ਜਾ ਰਿਹਾ ਕਿ ਗੜੇਮਾਰੀ ਹੋ ਸਕਦੀ ਹੈ, ਫਸਲਾਂ ਨੂੰ ਨੁਕਸਾਨ ਹੋ ਸਕਦਾ, ਮੀਂਹ ਪੈ ਸਕਦਾ ਹੈ। ਤੇ ਤਸਵੀਰਾਂ ਕਿ ਲਗਾਤਾਰ ਤੇਜ਼ ਹਵਾਵਾਂ ਜਿਹੜੀਆਂ ਨੇ Shambhu Border ਤੇ ਚੱਲ ਰਹੀਆਂ ਨੇ, ਪਰ ਕਿਸਾਨਾਂ ਦੇ ਹੌਸਲਿਆਂ ਅੱਗੇ ਜਿਹੜਾ ਤੂਫਾਨ ਵੀ ਕੁਛ ਨਹੀਂ ਹੈ ਤੇ ਕਿਸਾਨ ਲਗਾਤਾਰ ਜਿਹੜਾ ਨੇ ਬਾਰਡਰ ਦੇ ਉੱਤੇ ਡਟੇ ਹੋਏ ਨੇ। ਸੋ ਰੋਜ਼ਮਰਰਾ ਦੀ ਤਰ੍ਹਾਂ ਮਾਰਚ ਕੀਤਾ ਜਾ ਰਿਹਾ ਹੈ, ਲੰਗਰ ਉਸੇ ਤਰੀਕੇ ਦੇ ਨਾਲ ਜਾਰੀ ਹੈ ਤੇ ਕਿਸਾਨ ਜਿਹੜਾ ਨੇ ਉਸੇ ਤਰੀਕੇ ਦੇ ਨਾਲ ਉਸੇ ਜੋਸ਼ ਦੇ ਨਾਲ ਜਿਹੜਾ ਨੇ ਬਾਰਡਰ ਦੇ ਉੱਤੇ ਡਟੇ ਹੋਏ ਨੇ। ਕੈਮਰਾਮੈਨ ਅੰਕਿਤ ਦੇ ਨਾਲ Vivek Kumar, Sky News Punjab, Shambhu border.